ਕ੍ਰਿਕਟ ਦੇ ਮੈਦਾਨ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਭਾਰਤ ਨੇ Sri lanka ਨੂੰ ਰੋਮਾਂਚਕ ਮੁਕਾਬਲੇ ਵਿੱਚ ਸੁਪਰ ਓਵਰ 'ਚ ਹਰਾ ਕੇ ਧਮਾਕੇਦਾਰ ਜਿੱਤ ਦਰਜ ਕੀਤੀ ਹੈ। ਇਹ ਮੈਚ ਆਖਰੀ ਪਲ ਤੱਕ ਰੋਮਾਂਚ ਨਾਲ ਭਰਪੂਰ ਰਿਹਾ ਹੈ ਅਤੇ ਦਰਸ਼ਕਾਂ ਨੇ ਆਪਣੀ ਸਾਹ ਰੋਕ ਕੇ ਇਹ ਮੁਕਾਬਲਾ ਦੇਖਿਆ ਹੈ। ਮੈਚ ਦੀ ਸ਼ੁਰੂਆਤ Sri lanka ਵੱਲੋਂ ਟਾਸ ਜਿੱਤ ਕੇ ਗੇਂਦਬਾਜ਼ੀ ਕਰਨ ਦੇ ਫੈਸਲੇ ਨਾਲ ਹੋਈ। ਪਹਿਲਾਂ ਬੱਲੇਬਾਜ਼ੀ ਕਰਦਿਆਂ ਨਿਰਧਾਰਤ ਓਵਰਾਂ ਵਿੱਚ 168 ਰਨ ਬਣਾਏ। ਟੀਮ INDIA ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ। ਕਪਤਾਨ ਨੇ ਤੀਬਰ ਹਮਲਾ ਬੋਲਿਆ, ਜਦਕਿ ਮੱਧਕ੍ਰਮ ਦੇ ਖਿਡਾਰੀਆਂ ਨੇ ਸੰਭਾਲ ਕੇ ਖੇਡਿਆ। ਜਵਾਬ ਵਿੱਚ Sri lanka ਨੇ ਵੀ ਤਗੜੀ ਬੱਲੇਬਾਜ਼ੀ ਕੀਤੀ। ਉਹਨਾਂ ਦੇ ਓਪਨਰਾਂ ਨੇ ਤੇਜ਼ੀ ਨਾਲ ਰਨ ਬਣਾਏ ਅਤੇ ਮੈਚ ਨੂੰ ਆਖਰੀ ਓਵਰ ਤੱਕ ਲੈ ਗਏ। ਹਾਲਾਤ ਇੰਨੇ ਤਣਾਅਪੂਰਨ ਸੀ ਕਿ ਲੱਗ ਰਿਹਾ ਸੀ ਕਿ ਕੋਈ ਵੀ ਟੀਮ ਜਿੱਤ ਸਕਦੀ ਹੈ। ਅੰਤਿਮ ਓਵਰ ਵਿੱਚ Sri lanka ਨੂੰ ਜਿੱਤ ਲਈ 10 ਰਨ ਦੀ ਲੋੜ ਸੀ। ਪਹਿਲੀਆਂ ਕੁਝ ਗੇਂਦਾਂ 'ਤੇ ਬਾਊਂਡਰੀਆਂ ਲੱਗੀਆਂ ਅਤੇ ਭਾਰਤੀ ਪ੍ਰਸ਼ੰਸਕਾਂ ਦੀ ਧੜਕਣ ਤੇਜ਼ ਹੋ ਗਈ। ਆਖਰੀ ਗੇਂਦ 'ਤੇ ਕੇਵਲ 2 ਰਨ ਦੀ ਲੋੜ ਸੀ, ਪਰ ਭਾਰਤੀ ਗੇਂਦਬਾਜ਼ ਨੇ ਸ਼ਾਨਦਾਰ ਯਾਰਕਰ ਕਰਵਾ ਕੇ ਸਿਰਫ਼ ਇੱਕ ਹੀ ਰਨ ਦਿੱਤਾ। ਇਸ ਤਰ੍ਹਾਂ ਮੈਚ ਟਾਈ ਹੋ ਗਿਆ ਅਤੇ ਨਤੀਜਾ ਸੁਪਰ ਓਵਰ 'ਚ ਜਾਣਾ ਪਿਆ। ਹੁਣ ਸ਼ੁਰੂ ਹੋਇਆ ਅਸਲੀ ਡਰਾਮਾ, ਸੁਪਰ ਓਵਰ। ਭਾਰਤ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ 16 ਰਨ ਜੋੜੇ। ਇੱਕ ਛੱਕਾ ਤੇ ਦੋ ਚੌਕਿਆਂ ਨਾਲ ਦਰਸ਼ਕਾਂ ਦੇ ਮੈਦਾਨ ਗੂੰਜਾ ਦਿੱਤਾ। ਜਵਾਬ ਵਿੱਚ Sri lanka ਨੂੰ 17 ਰਨ ਦੀ ਲੋੜ ਸੀ, ਪਰ ਭਾਰਤੀ ਗੇਂਦਬਾਜ਼ ਨੇ ਸ਼ਾਨਦਾਰ ਕੰਟਰੋਲ ਦਿਖਾਇਆ। ਉਸ ਨੇ ਕੇਵਲ 10 ਰਨ ਹੀ ਦਿੱਤੇ ਅਤੇ ਦੋ ਮਹੱਤਵਪੂਰਨ ਵਿਕਟਾਂ ਵੀ ਹਾਸਲ ਕੀਤੀਆਂ। ਜਿਵੇਂ ਹੀ ਆਖਰੀ ਗੇਂਦ ਸੁਪਰ ਓਵਰ ਦੀ ਫੇਂਕੀ ਗਈ, ਜਿਵੇਂ ਹੀ ਆਖਰੀ ਗੇਂਦ ਸੁਪਰ ਓਵਰ ਦੀ ਸਿੱਟੀ ਗਈ, ਭਾਰਤੀ ਟੀਮ ਮੈਦਾਨ ਵਿੱਚ ਦੌੜ ਪਈ। ਖਿਡਾਰੀਆਂ ਨੇ ਇੱਕ ਦੂਜੇ ਨੂੰ ਗਲੇ ਮਿਲ ਕੇ ਜਿੱਤ ਦਾ ਜਸ਼ਨ ਮਨਾਇਆ। ਦਰਸ਼ਕਾਂ ਨੇ ਤਾਲੀਆਂ ਅਤੇ ਨਾਅਰੇ ਲਗਾ ਕੇ ਸਟੇਡੀਅਮ ਨੂੰ ਰੌਸ਼ਨ ਕਰ ਦਿੱਤਾ। ਇਹ ਜਿੱਤ ਸਿਰਫ਼ ਇੱਕ ਮੈਚ ਦੀ ਜਿੱਤ ਨਹੀਂ, ਸਗੋਂ ਭਾਰਤੀ ਟੀਮ ਦੇ ਹੌਸਲੇ ਅਤੇ ਟੀਮ ਵਰਕ ਦੀ ਨਿਸ਼ਾਨੀ ਹੈ। ਸੁਪਰ ਓਵਰ ਵਿੱਚ ਜੋ ਧੀਰਜ ਅਤੇ ਹਿੰਮਤ ਦਿਖਾਈ ਗਈ, ਉਹ ਭਵਿੱਖ ਵਿੱਚ ਵੀ ਟੀਮ ਲਈ ਮਹੱਤਵਪੂਰਨ ਸਾਬਤ ਹੋਵੇਗੀ। ਭਾਰਤ ਨੇ Sri lanka ਖਿਲਾਫ਼ ਸੁਪਰ ਓਵਰ ਵਿੱਚ ਇਹ ਰੋਮਾਂਚਕ ਜਿੱਤ ਦਰਜ ਕਰਕੇ ਸਾਰੇ ਦੇਸ਼ ਵਾਸੀਆਂ ਦਾ ਮਾਣ ਵਧਾਇਆ ਏ। ਫੈਨਜ਼ ਲਈ ਇਹ ਮੈਚ ਹਮੇਸ਼ਾ ਯਾਦਗਾਰ ਰਹੇਗਾ। ਕ੍ਰਿਕਟ ਦੇ ਇਸ ਰੰਗੀਲੇ ਸਫ਼ਰ ਵਿੱਚ ਅੱਗੇ ਵੀ ਹੋਰ ਰੋਮਾਂਚਕ ਪਲ ਦੇਖਣ ਨੂੰ ਮਿਲਣਗੇ।